ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਬਾਈ ਜੂਨ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ। ਉਹ ਤਾਂ ਚਲੋ ਬੰਦਾ ਗ਼ਲਤੀਆਂ ਦਾ ਪੁਤਲਾ ਏ। ਮਤਲਬ ਨਾ ਉਹ ਤਾਂ ਚਲੋ ਵੱਖਰੀ ਗੱਲ ਹੈ ਕਿ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ ਹੈਗਾ ਜਾਂ ਇੱਦਾਂ ਦੀਆਂ ਗੱਲਾਂ। ਮਤਲਬ ਮੈਂ ਅੱਜ ਇੱਕ ਗਲਤੀ ਕਰੀ। ਹੁਣ ਮਤਲਬ ਮੇਰੇ ਦੋ ਦੋਸਤ ਆ ਅਤੇ ਮੈਂ ਕੋਈ ਗੱਲ ਸ਼ੇਅਰ ਕਰੀ ਦੋਨਾਂ ਦੋਸਤਾਂ ਨੂੰ। ਮਤਲਬ ਇੱਕ ਨੂੰ ਮੰਨ ਲੈਂਦੇ ਆਪਾਂ ਇੱਕ, ਦੂਏ ਨੂੰ ਮੰਨ ਲੈਂਦੇ ਦੋਸਤ ਨੰਬਰ ਦੋ। ਹੁਣ ਇੱਕ ਨੰਬਰ ਦੋਸਤ ਨੂੰ ਮੈਂ ਜੋ ਗੱਲ ਦੱਸੀ ਆ, ਉਹ ਦੋ ਨੰਬਰ ਦੋਸਤ ਨੂੰ ਨਹੀਂ ਤਾਂ ਪਤਾ ਵੀ ਮੈਂ ਇਹਨੂੰ ਵੀ ਦੱਸੀ ਵੀ ਇਹਨੂੰ ਵੀ ਦੱਸੀ। ਦੋ ਨੰਬਰ ਦੋਸਤ ਮੇਰਾ ਹੋਰ ਪਾਸੇ ਰਹਿੰਦਾ, ਇੱਕ ਨੰਬਰ ਹੋਰ, ਮਤਲਬ ਕਨੈਕਟਡ ਨਹੀਂ ਹੈਗੇ। ਹਾਂ, ਕਨੈਕਟਡ ਵੀ ਆ ਬਟ ਇਨਡਾਇਰੈਕਟਲੀ ਮਤਲਬ। ਪਰ ਦੋ ਨੰਬਰ ਦੋਸਤ ਨੂੰ ਪਤਾ ਚੱਲਿਆ ਕਿ ਇੱਕ ਨੰਬਰ ਦੋਸਤ ਨੇ ਮੇਰੀ ਸ਼ੇਅਰ ਕੀਤੀ ਹੋਈ ਗੱਲ ਕਿਸੇ ਹੋਰ ਨੂੰ ਦੱਸੀ ਅਤੇ ਹੋਰ ਤੇ ਦੋ ਨੰਬਰ ਨੂੰ ਪਤਾ ਲੱਗਿਆ। ਤਾਂ ਚਲੋ ਗੱਲ ਤਾਂ ਹੁਣ ਸ਼ੇਅਰ ਕੀਤੀ ਆ, ਹੁਣ ਦੂਏ ਬੰਦੇ ਨੇ ਵੀ ਦੱਸਤੀ, ਅੱਗੇ ਦੱਸਤੀ, ਕੋਈ ਚੱਕਰ ਨਹੀਂ। ਪਰ ਉਸ ਟਾਈਮ ਮੈਂ ਉਹਨੂੰ ਕੀ ਕਰਿਆ ਕਿ ਹੁਣ ਮੈਂ ਤਾਂ ਇੱਦਾਂ ਕਿਹਾ ਵੀ ਉਹਦੇ ਘਰ ਢਿੱਡ 'ਚ ਗੱਲ ਨਹੀਂ ਟਿਕਦੀ ਜ਼ਿਆਦਾ ਤਾਂ, ਪਰ ਮੈਂ ਇੱਕ ਨੰਬਰ ਦੋਸਤ ਦਾ ਕੋਈ ਸੀਕਰੇਟ ਰਿਵੀਲ ਕਰਤਾ ਦੋ ਨੂੰ, ਚਾਹੇ ਉਹ ਇਮੋਸ਼ਨ 'ਚ ਆ ਕੇ ਇਮੋਸ਼ਨ 'ਚ ਆ ਕੇ ਹੀ ਹੋਇਆ ਓਬਵੀਅਸਲੀ, ਪਰ ਉੱਥੇ ਮੈਨੂੰ ਚੁੱਪ ਰਹਿਣਾ ਚਾਹੀਦਾ। ਹੁਣ ਚਾਹੀਦਾ ਤਾਂ ਜੋ ਹੁਣ ਉਹ ਤਾਂ ਹੋ ਹੀ ਗਿਆ, ਮਤਲਬ ਉਹਦਾ ਕੋਈ ਕੌਨਸੀਕੁਐਂਸਸ ਐਜ਼ ਸੱਚ ਤਾਂ ਹੈ ਨਹੀਂ ਤਕੜੇ, ਬਟ ਇਨ the sense ਕਿ ਮੈਂ ਭਾਵਨਾਵਾਂ 'ਚ ਬਹਿ ਗਿਆ ਉਸ ਟਾਈਮ, ਜਦ ਕਿ ਮੇਰਾ ਬਣਦਾ ਨਹੀਂ ਤਾਂ ਹੈਗਾ ਕਿ ਗੱਲ ਉੱਥੇ ਦੱਬੀ ਜਾ ਸਕਦੀ। ਤਾਂ ਮੈਨੂੰ ਨਹੀਂ ਪਤਾ ਕਿ ਉਹ ਦੋ ਵੀ ਮੇਰੀ ਜਿਹੜੀ ਗੱਲ ਉਹਨੂੰ ਪਤਾ ਚੱਲੀ ਹੈ ਤਾਂ ਉਹ ਕਿੰਨੀ ਕੁ ਸੱਚ ਆ, ਮਤਲਬ ਕਿੰਨੀ ਕੁ ਡਿਟੇਲ 'ਚ ਗੱਲ ਕੀਤੀ ਹੋਈ ਹੈ, ਤਾਂ ਉਹ ਹਾਸੀ ਮਜ਼ਾਕ 'ਚ ਕੀਤੀ ਹੋਈ ਹੋਵੇ, ਮੈਨੂੰ ਪੂਰੀ ਗੱਲ ਨਹੀਂ ਪਤਾ ਅਤੇ ਮੈਂ ਐਕਸ਼ਨ ਲੈ ਲਿਆ ਕੁਛ ਉੱਤੇ। ਚਲੋ ਉਹ ਤਾਂ ਵੱਖਰੀ ਗੱਲ ਆ, ਹੋ ਗਿਆ ਹੋ ਗਿਆ। ਪਰ ਉੱਥੇ ਇੱਦਾਂ ਵੀ ਹੁਣ ਮੈਂ ਤਾਂ ਇੱਦਾਂ ਹੀ ਕਹੂੰਗਾ ਕਿ ਮੈਂ ਅੱਗੇ ਤੋਂ ਨਹੀਂ ਕਰੂੰਗਾ ਇੱਦਾਂ, ਵੀ ਅੱਗੇ ਤੋਂ ਨਹੀਂ ਮੈਂ ਇੱਦਾਂ ਦੀਆਂ ਸੋਚ। ਪਰ ਕੀ ਇਹ ਪੋਸੀਬਲ ਹੈ ਕਿ ਮੈਂ ਅੱਗੇ ਤੋਂ ਸੇਮ ਮਿਸਟੇਕ ਨਾ ਕਰਾਂ? ਹਾਂ, ਪੋਸੀਬਲ ਹੈਗੀ ਹੈ ਕਿ ਪਰ ਉਹੀ ਗੱਲ ਆ ਵੀ ਭਾਵਨਾਵਾਂ 'ਚ ਜਦ ਬੰਦਾ ਬਹਿ ਜਾਂਦਾ, ਇਮੋਸ਼ਨਲ ਹੋ ਜਾਂਦਾ ਜਾਂ ਇਨ ਦਾ ਸਿਚੁਏਸ਼ਨ ਹੁੰਦਾ, ਉਸ ਟਾਈਮ ਆਪਣਾ ਮੇਰਾ ਦਿਮਾਗ ਮੇਰੇ ਹੱਥ ਨਹੀਂ ਹੋਊਗਾ। ਮਤਲਬ ਨਾ ਇਹ ਟ੍ਰੇਨਿੰਗ ਯਾਰ ਪ੍ਰੈਕਟਿਸ ਵਾਲੀ ਉਹ ਗੱਲ ਹੁੰਦੀ ਹੈ ਕਿ ਖੁਦ ਨੂੰ ਵਾਰ-ਵਾਰ ਬੋਲਣੇ ਦੀ, ਤਾਂ ਹੀ ਬੰਦੇ ਦਾ ਦਿਮਾਗ ਹੁੰਦਾ, ਨਹੀਂ ਤਾਂ ਬੰਦਾ ਡਿਫੋ ਬਾਈ ਡਿਫੋਲਟ ਚੱਲਦਾ। ਹਾਂ, ਮੈਨੂੰ ਪਤਾ ਵੀ ਮੇਰਾ ਮੇਰੀ ਜ਼ਬਾਨ 'ਤੇ ਕੰਟਰੋਲ ਨਹੀਂ ਹੈਗਾ। ਉਹ ਕਹਿੰਦੇ ਨਹੀਂ ਵੀ ਜ਼ਬਾਨ 'ਤੇ ਕੋਈ ਹੱਡੀ ਨਹੀਂ ਹੁੰਦੀ ਹੈਗੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ। ਮੇਰੇ ਨਾਲ ਕਿਤੇ ਨਹੀਂ ਇੱਦਾਂ ਹੁੰਦਾ ਮੇਰੇ ਤਾਂ। ਪਰ ਪਰ ਹੁਣ ਮੈਂ ਖੁਦ ਨੂੰ ਲੈਕਚਰ ਦਿੰਦਾ ਹੁੰਦਾ ਨਾ, ਪਰ ਫਿਰ ਵੀ ਬੰਦਾ ਉਹ ਤੋਂ ਉਲਟ ਚੱਲ ਹੀ ਜਾਂਦਾ ਹੈ। ਇਹ ਸੋਲੂਸ਼ਨ ਕੀ ਹੈ ਹੁਣ? ਤੇ ਗ਼ਲਤੀਆਂ ਤਾਂ ਹੁੰਦੀਆਂ ਏ, ਨੋਰਮਲ ਜਿਹੀ ਗੱਲ ਹੈ, ਪਰ ਨੈਕਸਟ ਟਾਈਮ ਇਹ ਚੀਜ਼ ਰਿਪੀਟ ਨਹੀਂ ਨਾ ਕਰਨੀ, ਇਹ ਚੀਜ਼ ਠੀਕ ਨਹੀਂ ਸੀ ਹੈ। ਮੈਨੂੰ ਬੁਰਾ ਲੱਗਿਆ ਬਾਅਦ ਵਿੱਚ। ਅੱਗੇ ਤੋਂ ਮੈਂ ਧਿਆਨ ਰੱਖੂੰਗਾ, ਪਰ ਕੀ ਮੈਂ ਧਿਆਨ ਰੱਖੂੰਗਾ ਕਿ ਸਬਕੌਂਸ਼ੀਅਸਲੀ ਜਾਂ ਅਨਕੌਂਸ਼ੀਅਸਲੀ ਮੇਰੇ ਤੋਂ ਦੁਬਾਰਾ ਇੱਦਾਂ ਦੀ ਮਿਸਟੇਕ ਜੇ ਹੋ ਗਈ ਫਿਰ ਤਾਂ ਫਾਇਦਾ ਹੀ ਕਿਆ। ਇਸ ਲਈ ਮੈਂ ਵੀਡੀਓ ਬਣਾ ਰਿਹਾ ਖੁਦ ਵਾਸਤੇ। ਧਿਆਨ ਰੱਖੂੰਗਾ, ਰੱਖਣਾ ਹੀ ਪੈਣਾ। ਠੀਕ ਹੈ ਜੀ, ਅੱਜ ਵਾਸਤੇ ਨਹੀਂ। ਅੱਜ ਸੀਗੀ ਬਾਈ ਜੂਨ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ।